Hello guys, welcome to my channel. ਸਵਾਗਤ ਹੈ ਤੁਹਾਡਾ Amrit unfiltered ਤੇ। ਤੇ ਇੱਕ ਹੋਰ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਮੇਰੇ ਲਈ ਹਰ ਇੱਕ ਦਿਨ ਹਰ ਇੱਕ ਨਵਾਂ ਸਾਲ ਹੈ ਤੇ ਹਰ ਇੱਕ ਸਾਲ ਹਰ ਇੱਕ ਨਵੀਂ ਜ਼ਿੰਦਗੀ। ਤੇ ਮੈਂ ਇੱਕ ਹੋਰ ਨਵਾਂ ਜਨਮ ਲੈ ਕੇ ਤਿਆਰ ਹਾਂ ਤੁਹਾਡੇ ਅੱਗੇ। ਤੇ ਹੁਣ ਆਪਾਂ ਨੂੰ ਹੌਲੀ ਹੌਲੀ ਆਦਤ ਪੈਣ ਲੱਗੀ ਸਵੇਰੇ ਉੱਠਣ ਸਾਰ ਬਲੌਗ ਬਣਾਉਣ ਦੀ। ਤੇ ਹੁਣ ਬਸ ਥੋੜਾ ਜਿਹਾ ਐਡਜਸਟਮੈਂਟ ਕਰਨ ਦੀ ਲੋੜ ਆ ਵੀ ਕੰਮ ਤੇ ਜਾ ਕੇ ਕਿਵੇਂ ਬਣਾਉਣਾ। ਤੇ thank you, ਆਪਣੇ ਪੰਜਾਹ ਸਬਸਕ੍ਰਾਈਬਰ ਹੋ ਗਏ ਪੂਰੇ। ਮੈਂ ਜਿਸ ਦਿਨ ਮੈਂ ਬਲੌਗ ਸਟਾਰਟ ਕਰੇ ਸੀ ਉਸ ਦਿਨ ਆਪਣੇ ਤਿੰਨ ਸੀ, ਤੇ ਮੈਨੂੰ ਨਹੀਂ ਪਤਾ ਸੀ ਵੀ ਤਿੰਨ ਦਿਨ ਦੇ ਅੰਦਰ ਅੰਦਰ ਪੰਜਾਹ ਵੀ ਹੋ ਜਾਣਗੇ। ਮੈਨੂੰ ਐਵੇਂ ਸੀ ਵੀ ਦਸ ਪੰਦਰਾਂ ਤੇ ਖੜ ਜਾਗੇ, ਹੌਲੀ ਹੌਲੀ ਰੀਚ ਹੋਊਗੀ, ਬਟ ਪੰਜਾਹ ਵੀ ਹੋ ਗਏ, ਮੈਂ ਖੁਸ਼ ਹਾਂ। ਤੇ ਜਿੰਨਾ ਮਾਲਕ ਦੇ ਰਿਹਾ ਮੈਂ ਖੁਸ਼ ਹਾਂ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਹਲੇ ਵੀ ਬਟ ਕੁਝ ਦੇਖਦੇ ਆ ਜਿਹੜੇ ਸਬਸਕ੍ਰਾਈਬ ਨਹੀਂ ਕਰਦੇ, ਕਰ ਲਿਆ ਕਰੋ। ਤੇ ਅੱਜ ਸਾਰਾ ਦਿਨ ਘਰੀਆਂ ਘਰਾਂ ਦੀ ਐਕਟੀਵਿਟੀ ਦਿਖਾਵਾਂਗੇ। ਅੱਜ ਮੇਰੇ ਕੋਲ ਘਰੇ ਕੰਮ ਹੈਗਾ। ਤੇ ਚਲੋ ਮਿਲਦੇ ਆਂ ਜੀ ਫਿਰ, ਆਪਾਂ ਨਹਾ ਧੋ ਕੇ ਤਿਆਰ ਹੋ ਜਾਈਏ, ਰੋਟੀ ਪਾਣੀ ਖਾ ਕੇ ਫਿਰ ਆਪਾਂ ਦੇਖਦੇ ਹਾਂ ਅੱਜ ਕੀ ਕੀ ਬਣਦਾ। ਤੇ ਚਲੋ ਜੀ ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਨਹਾ ਧੋ ਕੇ ਹੋ ਗਏ ਆਪਾਂ ਤਿਆਰ। ਚਲੋ ਅੱਜ ਤੁਹਾਨੂੰ ਸਾਡੇ ਬਾਗ ਦੇ ਛੋਟੇ ਛੋਟੇ ਫੁੱਲਾਂ ਨਾਲ ਮਿਲਾਉਂਦੇ ਆ। ਉਹ ਚੋਬਰੋ ਆ ਜਾਓ। ਇਹ ਨੇ ਜੀ ਸਾਡੇ ਬਾਗ ਦੇ ਛੋਟੇ ਛੋਟੇ ਫੁੱਲ। ਇਹ ਹੈ ਜੀ ਗੁਰਸਿਫਤ ਕੌਰ, ਤੇ ਇਹ ਹੈ ਜੀ ਮੰਨਤ ਰਾਣੀ, ਤੇ ਇਹ ਹੈ ਜੀ ਮੇਰਾ ਭਤੀਜਾ ਗੁਰਫਤਿਹ। ਤੇ ਇਹ ਸਾਡੇ ਫੁੱਲ ਨੇ ਜੀ ਛੋਟੇ ਛੋਟੇ ਆਪਣਾ ਬਾਗ ਦੇ। ਤੇ ਇਹ ਸਾਰਾ ਦਿਨ ਘਰੇ ਰੌਲਾ ਪਾ ਕੇ ਰੱਖਦੇ ਆ, ਸਾਰਾ ਦਿਨ। ਇਹਨਾਂ ਨੂੰ ਜੋ ਮਰਜ਼ੀ ਕਹਿ ਲਓ, ਇਹਨਾਂ ਨੇ ਕਿਹੜਾ ਮੰਨਣੀ ਆ। ਤੇ ਆਪਾਂ ਨਹਾ ਧੋ ਕੇ ਹੋ ਗਏ ਤਿਆਰ। ਆਪਣੀ ਅੱਗੇ ਦੀ ਐਕਟੀਵਿਟੀ ਇਹ ਆ ਵੀ ਅੱਜ ਆਪਾਂ ਕਿਸੇ ਦੇ ਜਾਣਾ ਹੈ ਤੇ ਭੋਗ ਤੇ ਜਾਣਾ, ਤੇ ਉੱਥੇ ਤਾਂ ਆਪਾਂ ਬਣਾਉਂਦੇ ਚੰਗੇ ਨਹੀਂ ਲੱਗਦੇ। ਹਲੇ ਇੰਨਾ ਕੌਨਫੀਡੈਂਸ ਬਿਲਡ ਨਹੀਂ ਹੋਇਆ ਵੀ ਆਪਾਂ ਉੱਥੇ ਬਣਾਉਣ ਲੱਗ ਜਾਈਏ ਬਲੌਗ, ਬਟ ਉਹ ਚੱਲ ਦੱਸ ਦਿੰਦਾ ਵੀ ਆਪਾਂ ਉੱਥੇ ਚੱਲਾਂਗੇ। ਉਸ ਤੋਂ ਆ ਕੇ ਇੱਕ ਦੋ ਹੋਰ ਕੰਮ ਨੇ ਪਿੰਡ 'ਚ ਹੀ, ਉਹ ਦਿਖਾਵਾਂਗੇ ਤੁਹਾਨੂੰ। ਤੇ ਇਹਨਾਂ ਨੂੰ ਲੱਗ ਰਿਹਾ ਵੀ ਪਤਾ ਨਹੀਂ ਕੀ ਚੱਲ ਰਿਹਾ ਹੈ। ਤੇ ਚਲੋ ਜੀ ਮਿਲਦੇ। ਅੱਛਾ, ਇੱਕ ਫੁੱਲ ਹੋਰ ਰਹਿ ਗਿਆ ਜੀ ਦਿਖਾਉਣਾ, ਮੇਰੇ ਤੋਂ ਰੁੱਸ ਗਿਆ ਸੀ, ਬਾਅਦ ਚੋਂ ਕਹਿੰਦਾ ਵੀ ਮੇਰੀ ਨਹੀਂ ਬਣਾਈ ਹੈਗੀ, ਮੈਨੂੰ ਵੀ ਇੰਟਰੋਡਿਊਸ ਕਰਾ। ਆ ਜਾ। ਇਹ ਆ ਜੀ ਮੇਰਾ ਭਾਣਜਾ, ਇਹ ਸਭ ਤੋਂ ਸ਼ਰਾਰਤੀ ਆ। ਤੇ ਇਹਨੂੰ ਸਿਰਫ ਦੋ ਕੰਮ ਨੇ, ਖਾ ਲਿਆ, ਸ਼ਰਾਰਤ ਕਰ ਲਈ, ਜਾਂ ਛੋਟੇ ਬੱਚਿਆਂ ਨੂੰ ਕੁੱਟ ਲਿਆ, ਹੈਨਾ? ਦੇਖ, ਚਲੋ ਜੀ ਠੀਕ ਆ, ਮਿਲਦੇ ਆ ਜੀ ਆਪਾਂ। ਸਤਿ ਸ਼੍ਰੀ ਅਕਾਲ ਦੋਸਤੋ।
ਹਾਂਜੀ, ਆਪਾਂ ਆ ਗਏ ਸੀ ਭੋਗ ਤੋਂ ਤੇ ਹੁਣ ਆਪਾਂ ਚੱਲੇ ਹਾਂ ਸ਼ਹਿਰ, ਮਾਤਾ ਨੂੰ ਦਵਾਈ ਦਵਾ ਲਈਏ ਤੇ ਕੱਲ ਨੂੰ ਆਪਣੇ ਸੁਖਮਨੀ ਸਾਹਿਬ ਦਾ ਪਾਠ ਤੇ ਕੁਝ ਸਮਾਨ ਵੀ ਲੈ ਕੇ ਆਉਣਾ। ਚਲੋ ਚੱਲਦੇ ਹਾਂ ਸ਼ਹਿਰ ਤੇ ਸ਼ਹਿਰ ਜਾ ਕੇ ਦੇਖਦੇ ਹਾਂ ਕੀ ਬਣਦਾ ਤੇ ਅੱਗੇ ਦਾ ਬਲੌਗ ਉੱਥੇ ਕੰਟੀਨਿਊ ਕਰਦੇ ਹਾਂ। ਹਾਂਜੀ, ਸ਼ਹਿਰੋਂ ਆ ਚੁੱਕੇ ਹਾਂ ਤੇ ਸ਼ਹਿਰ ਮੈਂ ਬਲੌਗ ਨਹੀਂ ਬਣਾਇਆ ਕਿਉਂਕਿ ਮੇਰਾ ਹਾਲੇ ਕੌਨਫੀਡੈਂਸ ਨਹੀਂ ਬਿਲਡ ਹੁੰਦਾ ਵੀ ਮੈਂ ਡਾਕਟਰ ਦੇ ਮੂੰਹ ਮੂਹਰੇ ਕਹਿ ਵੀ ਹਾਂਜੀ ਡਾਕਟਰ ਸਾਹਿਬ ਕਿਵੇਂ ਹੋ। ਤੇ ਜਿਹੜਾ ਜਿਹੜਾ ਕੰਮ ਸੀ ਆਪਾਂ ਕਰਿਆ ਏ, ਘਰੇ ਆ ਗਏ ਤੇ ਹੁਣ ਚੱਲਦੇ ਆਂ ਗਰਾਊਂਡ। ਗਰਾਊਂਡ ਅੱਜ ਕਹਿ ਰਹੇ ਆ ਕਿ ਵਾਲੀਬਾਲ ਖੇਡਾਂਗੇ ਤੇ ਜੇ ਅੱਜ ਵਾਲੀਬਾਲ ਖੇਡੇ ਤਾਂ ਤੁਹਾਨੂੰ ਦਿਖਾਉਂਦੇ ਆ ਇੱਕ ਅਲੱਗ ਹੀ ਕਲੇਸ਼ ਹੁੰਦਾ ਵਾਲੀਬਾਲ 'ਚ ਸਾਡੇ, ਨੰਬਰ ਘੱਟ ਤੇ ਰੌਲੇ ਜ਼ਿਆਦਾ। ਤੇ ਚਲੋ ਮਿੱਤਰੋ, ਚੱਲਦੇ ਆ ਆਪਣਾ ਗਰਾਊਂਡ ਤੇ ਬਾਕੀ ਦਾ ਬਲੌਗ ਗਰਾਊਂਡ ਜਾ ਕੇ ਬਣਾਉਂਦੇ ਆ, ਦੇਖਦੇ ਆ ਕੀ ਬਣ। ਲਓ ਜੀ ਚੋਬਰੋ, ਬਾਲ ਸਾਡੀ ਚਲੀ ਗਈ ਫਸਲਾਂ 'ਚ। ਐ ਸ਼ਾਬਾਸ਼, ਇਹ ਪਲੇਅਰ ਤੋਂ ਬਾਅਦ ਵਾਰੀ ਮੇਰੀ ਆ। ਜੱਗਾ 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 ਜੱਗਾ, ਲੈ ਵੀ ਇੱਕ ਸਿਕਸ ਲਾ ਚੁੱਕਾ ਜੱਗਾ। ਇੱਕ ਇੱਕ ਓਵਰ ਦਾ ਮੈਚ ਹੈ ਚੋਬਰੋ। ਵਾਈਡ ਸੀ ਯਾਰ। ਆਪਾਂ ਨੇ ਹੀ ਪੰਗਾ ਲਿੱਤਾ ਹੋਇਆ ਤੇ ਦੇਖਦੇ ਹਾਂ ਕੋਈ ਕੈਚ ਆਉਂਦੀ ਹੈ ਕਿਵੇਂ। ਇਸ ਤੋਂ ਬਾਅਦ ਵਾਰੀ ਮੇਰੀ ਆ, ਬਟ ਮੈਨੂੰ ਖੇਡਣੀ ਨਹੀਂ ਆਉਂਦੀ। ਲੈ ਵੀ ਚੋਬਰੋ, ਵਾਰੀ ਦਸ ਦੀ ਆ ਗਈ, ਹੁਣ ਦੇਖਦੇ ਹਾਂ ਕੀ ਬਣਦਾ। ਮੈਨੂੰ ਜ਼ੂਮ ਨਹੀਂ ਕਰਨਾ ਹੁੰਦਾ। ਦੋਸਤੋ, ਗਏ ਤਾਂ ਖੇਡਣ ਸੀ ਬਟ ਆਪਾਂ ਨੂੰ ਐਮਰਜੈਂਸੀ ਆਉਣਾ ਲੱਗਿਆ ਕਿਉਂਕਿ ਡੈਡੀ ਘਰੇ ਨਹੀਂ ਸੀ ਤੇ ਆਪਣੀ ਇੱਕ ਅੱਜ ਉਹ ਡਿਊਟੀ ਲੱਗੀ ਜਿਹੜੀ ਮੈਂ ਬਹੁਤੀ ਕਰਕੇ ਰਾਜੀ ਨਹੀਂ। ਮੈਂ ਦਿਖਾਉਣਾ ਤੁਹਾਨੂੰ। ਹੈਲੋ, how are you, ਕੈਸੇ ਹੋ? ਇਹਨਾਂ ਦੀ ਡਿਊਟੀ ਲੱਗ ਗਈ ਜੀ ਅੱਜ ਆਪਣੀ। ਤੇ ਮੈਨੂੰ ਲੱਗਦਾ ਵੀ ਅੱਜ ਦਾ ਬਲੌਗ ਇੰਨਾ ਹੀ ਬਹੁਤ ਆ, ਬਾਕੀ ਕੱਲ ਦੀ ਕੱਲ ਦੇਖਦੇ ਹਾਂ। ਓਕੇ ਜੀ, ਸਤਿ ਸ਼੍ਰੀ ਅਕਾਲ, ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਕੱਲ੍ਹ ਨੂੰ ਫਿਰ। ਬਾਏ ਬੋਲੋ।